ਸਾਡੀ ਬਾਡੀ ਇੱਕ ਨਗਰ ਹੈ, ਇਹ ਕੱਚਾ ਹੈ। ਇਹਨੂੰ ਚਲਾਉਣ ਵਾਲਾ ਜਿਹੜਾ ਰਾਜਾ ਉਹ ਉਂਝ ਨਿਆਣਾ, ਇਹਨੂੰ ਸਮਝ ਕੋਈ ਨਹੀਂ। ਬਾਲਕ ਰਾਜਾ ਹੈ, ਰਾਜਾ ਬਾਲਕ ਹੈ, ਨਗਰੀ ਕਾਚੀ, ਤੇ ਜਿਹੜੇ ਇਹਦੇ ਸਲਾਹਕਾਰ ਨੇ ਉਹ ਸਾਰੇ ਦੁਸ਼ਟ ਨੇ। ਬੱਚੇ ਕੋਲ ਚੰਚਲਤਾ ਹੀ ਹੈ, ਬੱਚੇ ਕੋਲ ਆਲਸ ਵੀ ਹੈ, ਇਹਦੀ ਮੁਹੱਬਤ ਦੁਸ਼ਟਾਂ ਨਾਲ। ਇਹਦਾ ਅਰਥ ਇਉਂ ਕਰਾਂਗੇ ਕਿ ਸਰੀਰ ਸਾਡੀ ਝੂਠੀ ਨਗਰੀ ਹੈ, ਮਨ ਰਾਜਾ ਹੈ, ਤੇ ਜਿਨ੍ਹਾਂ ਨਾਲ ਯਾਰੀ ਪਾਈ ਬੈਠਾ ਸਾਰੇ ਜਿਹੜੀਆਂ ਜੜ੍ਹਾਂ ਵੱਢਣ ਵਾਲੇ ਨੇ। ਕਾਮ ਨਾਲ ਇਹਦੀ ਮਿੱਤਰਤਾ, ਕ੍ਰੋਧ ਨਾਲ ਇਹਦੀ ਮਿੱਤਰਤਾ, ਹੰਕਾਰ ਨਾਲ ਇਹਦੀ ਮਿੱਤਰਤਾ। ਚੇਤੇ ਰੱਖਿਓ, ਜਿਹਦੇ ਨਾਲ ਮਿੱਤਰਤਾ ਹੋਵੇ ਉਹਦੇ ਨਾਲ ਬੰਦਾ ਬਹੁਤ ਟਾਈਮ ਕੱਢਦਾ ਜੇ, ਤੇ ਜਿਹਦੇ ਨਾਲ ਨਾ ਬਣਦੀ ਹੋਵੇ ਇੱਕ ਮਿੰਟ ਬਾਅਦ ਕਹਿੰਦਾ ਕੋਈ ਗੱਲ ਨਹੀਂ ਫਿਰ ਮਿਲਾਂਗੇ। ਇਸ ਮਨ ਨੂੰ ਪੁੱਛ ਕੇ ਦੇਖੋ ਇਹ ਨਿੰਦਿਆ ਵਿੱਚ ਕਿੰਨਾ ਸਮਾਂ ਲਾਂਦਾ ਹੈ। ਇਹਨੂੰ ਕਹੋ ਵੀ ਟੇਕ ਕੇ ਕਿਤੇ ਨਾਮ ਜਪ ਲੈ, ਦਸਾਂ ਮਿੰਟਾਂ ਬਾਅਦ ਕਹਿੰਦਾ ਅੱਜ ਇੰਨਾ ਹੀ ਬਣਾ, ਬਾਕੀ ਕੱਲ ਨੂੰ ਕਰਾਂਗੇ, ਕਿਉਂਕਿ ਮਿੱਤਰਤਾ ਕੋਈ ਨਹੀਂ। ਦੁਸ਼ਟਾਂ ਨੂੰ ਮਿੱਤਰ ਬਣਾਈ ਬੈਠਾ ਹੈ। ਇਸੇ ਗੁਰੂ ਨੇ ਕਿਹਾ, ਕਹਿਣ ਲੱਗੇ ਐਸੇ ਕਾਹੇ ਭੂਲ ਪਰੇ ਕਰੈ ਕਰਾਵੈਂ ਮੁਕਰ ਪਾਵੈਂ, ਪੇਖਤ ਸੁਨਤ ਸਦਾ ਸੰਗ ਖਰੇ। ਕਾਚ ਬਿਹਾਚਨ ਕੰਚਨ ਛਾਡਨ, ਬੈਰੀ ਸੰਗੇਤ ਸਾਜਨ ਤਿਆਗ ਖਰੇ। ਕਹਿੰਦੇ ਨੇ ਕੱਚ ਸੋਨੇ ਨੂੰ ਛੱਡ ਦਿੱਤਾ, ਕੱਚ ਇਕੱਠਾ ਕਰੀ ਜਾਂਦਾ। ਸੱਚ ਇਹ ਵੇ ਕਿ ਜਿਹੜੇ ਮਿੱਤਰ ਨੇ ਉਹਨਾਂ ਨੂੰ ਟਾਈਮ ਨਹੀਂ ਦਿੰਦਾ, ਤੇ ਜਿਹੜੇ ਦੁਸ਼ਮਣ ਨੇ ਉਹਨਾਂ ਨਾਲ ਸਾਰਾ ਦਿਨ ਖੁਸ਼ ਰਹਿੰਦਾ ਹੈ। ਚੇਤੇ ਰੱਖਿਓ, ਜਿਹੜਾ ਮਿੱਤਰਾਂ ਨੂੰ ਟਾਈਮ ਨਾ ਦੇਵੇ, ਦੁਸ਼ਮਣਾਂ ਨੂੰ ਮਿੱਤਰ ਬਣਾ ਲੈ, ਉਹਦਾ ਰਾਜ ਕਦੀ ਨਹੀਂ ਚੱਲਦਾ ਹੁੰਦਾ। ਸ਼ੇਰੇ ਪੰਜਾਬ ਦੇ ਰਾਜ ਦੇ ਖਾਤਮੇ ਦਾ ਕਾਰਨ ਇਹ ਸੀ, ਜਿਹੜੇ ਡੋਗਰੇ ਅੰਦਰੋਂ ਜੜ੍ਹਾਂ ਵੱਢਦੇ ਸਨ ਉਹਨਾਂ ਨੂੰ ਪਦਵੀਆਂ ਦਿੱਤੀਆਂ ਹੋਈਆਂ ਸਨ। ਨਲਵੇ ਜੈਸੇ ਸਰਦਾਰ, ਅਟਾਰੀ ਵਾਲੇ ਜੈਸੇ ਸਰਦਾਰ, ਅਕਾਲੀ ਫੂਲਾ ਸਿੰਘ ਜੈਸੇ ਸਰਦਾਰ ਜਿਹੜੇ ਹਮਦਰਦ ਸਨ, ਉਹਨਾਂ ਨੂੰ ਸੈਂਟਰ 'ਚ ਥਾਂ ਨਹੀਂ ਦਿੱਤੀ, ਤੇ ਅੱਠਾਂ ਸਾਲਾਂ ਵਿੱਚ ਚਾਲੀ ਸਾਲ ਦਾ ਰਾਜ ਤਬਾਹ ਹੋ ਕੇ ਰਹਿ ਗਿਆ। ਮੈਂ ਸਿਰਫ ਇੱਕ ਉਦਾਹਰਨ ਲੈ ਰਿਹਾ, ਸਾਡੇ ਮਨ ਦੀ ਅਵਸਥਾ ਕੀ ਕਿ ਬੱਚੇ ਨੂੰ ਸਮਝ ਕੋਈ ਨਹੀਂ, ਇਹ ਕਾਮ ਨੂੰ ਆਪਣਾ ਮਿੱਤਰ ਬਣਾਈ ਬੈਠਾ ਮਨ, ਇਹਨੂੰ ਕਾਮੁਕ ਗੱਲਾਂ, ਕਾਮੁਕ ਤਸਵੀਰਾਂ ਚੰਗੀਆਂ ਲੱਗਦੀਆਂ, ਇਹਨੂੰ ਕ੍ਰੋਧ ਚੰਗਾ ਲੱਗਦਾ। ਸਤਿਗੁਰੂ ਕਹਿੰਦੇ ਨੇ ਹੁਣ ਦੱਸੋ ਕਿ ਜਿਹੜਾ ਇਆਣਾ ਆਪ ਦੁਸ਼ਟਾਂ ਨਾਲ ਮਿੱਤਰਤਾ ਪਾਈ ਬੈਠਾ ਹੈ, ਤੁਸੀਂ ਇਹਦੇ ਆਖੇ ਲੱਗੋਗੇ ਤੇ ਤੁਹਾਡੀ ਆਤਮਾ ਦਾ ਕੀ ਬਣੇਗਾ? ਦੁਸ਼ਟਾਂ ਨਾਲ ਪਿਆਰੋ। ਫਿਰ ਦੇਖੋ ਇੰਨਾ ਇਆਣਾ ਟਿਕਦਾ ਕੋਈ ਨਹੀਂ। ਕਬਹੂ ਜੀਅੜਾ ਊਬ ਚੜਤ ਕੇ, ਮੈਂ ਸਿਰਫ ਅੱਜ ਮਨ ਤੇ ਥੋੜੀ ਜਿਹੀ ਬੇਨਤੀ ਕਰਨੀ। ਕਬਹੂ ਜੀਅੜਾ ਊਬ ਚੜਤ ਕੇ, ਕਬਹੂ ਜਾਏ ਪਿਆਲੇ। ਕਦੀ ਇੰਨੀਆਂ ਛਾਲਾਂ ਮਾਰਦਾ ਵੀ ਐ ਅਸਮਾਨ ਨੂੰ ਟਾਕੀਆਂ ਲਾਂਦਾ ਤੇ ਕਦੀ ਇੰਨਾ ਕੁ ਰਸਾਤਲ ਵਿੱਚ ਧੱਸ ਜਾਂਦਾ ਕਿ ਇਹ ਇੱਥੋਂ ਤੱਕ ਕਿ ਆਪਣਾ ਸੁਸਾਈਡ ਵੀ ਕਰਨ ਚਲਾ ਜਾਂਦਾ। ਮੈਂ ਪਿਛਲੇ ਦਿਨ ਅਰਜ਼ ਕੀਤੀ, ਅਸੀਂ ਇਨਸਾਨ ਨੂੰ ਕਹਿੰਦੇ ਆ ਚੁਰਾਸੀ ਲੱਖ ਜੂਨ ਦਾ ਸਰਦਾਰ ਹੈ, ਪਰ ਜਿੰਨਾ ਇਹ ਅੰਦਰੋਂ ਹਿੱਲਿਆ ਪਿਆ ਇੰਨੀ ਹੋਰ ਕੋਈ ਜੂਨ ਨਹੀਂ। ਸੱਪ ਸਭ ਤੋਂ ਵੱਧ ਜ਼ਹਿਰੀਲਾ ਹੈ, ਪਰ ਕਦੀ ਉਹਨੂੰ ਸੁਸਾਈਡ ਕਰਦਿਆਂ ਦੇਖੇ?
ਇੱਕ ਪਸ਼ੂ, ਉਹਦੀ ਬਾਡੀ 'ਚ ਉਹਨੂੰ ਕੀੜੇ ਵੀ ਪੈ ਜਾਣ, ਕਦੀ ਉਹ ਸੁਸਾਈਡ ਨਹੀਂ ਕਰਦਾ। ਚੇਤੇ ਰੱਖਿਓ, ਬੰਦੇ ਦੇ ਬੰਗਲੇ ਵੀ ਨੇ, ਕੋਠੀਆਂ ਵੀ ਨੇ, ਕਾਰਾਂ ਨੇ, ਅੰਦਰੋਂ ਇੰਨਾ ਕੁ ਐਬਸੈਟ ਏ, ਸਭ ਕੁਝ ਹੋਣ ਦੇ ਬਾਵਜੂਦ ਗੱਡੀ ਇੱਕ ਕਰੋੜ ਦੀ ਤੇ ਚੜ੍ਹ ਕੇ ਜਾਂਦਾ ਹੈ ਤੇ ਨਹਿਰ 'ਚ ਛਾਲ ਮਾਰਨ ਲੱਗਿਆ ਚਿੱਠੀ ਬਾਹਰ ਲਿਖ ਕੇ ਲਾ ਜਾਂਦਾ, ਹੁਣ ਮੈਂ ਮਰਨ ਲੱਗਾ ਜੇ। ਮੇਰੀ ਬੇਨਤੀ ਇਹਨੂੰ ਹਾਸੇ 'ਚ ਨਹੀਂ, ਇਹ ਕਿੰਨਾ ਕੁ ਅੰਦਰੋਂ ਬੰਦਾ ਅਸ਼ਾਂਤ ਹੈ, ਕਿਉਂਕਿ ਜਿੱਥੋਂ ਇਹ ਸ਼ਾਂਤੀ ਲੱਭਣੀ ਚਾਹੁੰਦਾ ਉਹ ਜਿੱਥੋਂ ਅੱਜ ਤੱਕ ਰਾ ਕਿਸੇ ਸ਼ਾਂਤੀ ਨਹੀਂ ਪਾਈ। ਗੁਰੂ ਅਰਜਨ ਦੇਵ ਨੇ ਇੱਥੋਂ ਤੱਕ, ਮੈਂ ਮੰਨ ਲਓ ਕਹਿੰਦਾ ਇਸ ਸ਼ਹਿਰ ਤੇ ਮੇਰਾ ਕਬਜ਼ਾ ਹੋ ਜਾਏ, ਇਸ ਮਹੱਲੇ ਦਾ ਮੈਂ ਲੀਡਰ ਬਣ ਜਾਂ, ਇਸ ਸਟੇਟ ਦਾ ਮੈਂ ਨੇਤਾ ਹੋ ਜਾਂ, ਗੁਰੂ ਨੇ ਕਿਹਾ ਵੀ ਤੂੰ ਸਾਰੀ ਧਰਤੀ ਦਾ ਵੀ ਰਾਜਾ ਬਣ ਜਾਏ ਨਾ, ਚੇਤੇ ਰੱਖੀ ਅੰਦਰ ਤੇਰੇ ਨੂੰ ਸ਼ਾਂਤੀ ਤਾਂ ਮਿਲਣੀ ਜੇ ਸਤਨਾਮ ਵਾਹਿਗੁਰੂ ਬੋਲੇਗਾ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਇਹ ਚ ਟਿਕਾ ਕੋਈ ਨਹੀਂ। ਕਬੂ ਜੀਅੜਾ ਊਬ ਚੜਤ ਹੈ, ਕਬੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਤਾ ਹੈ, ਚਾਰੇ ਕੁੰਡਾਂ ਪਾਲੇ। ਇਹ ਚਾਰ ਚੁਫੇਰੇ ਦੌੜਦਾ। ਮੈਂ ਥੋੜੀ ਜਿਹੀ ਬੇਨਤੀ ਕਰਾਂਗਾ, ਗੁਰਬਾਣੀ ਵਿੱਚ ਮਨ ਦੀ ਕੀ ਅਵਸਥਾ, ਕੀ ਕੋਈ ਦੱਸਿਆ ਗਿਆ। ਦੇਖੋ, ਇੱਕ ਵਾਰ ਅਰਜ਼ ਕੀਤੀ ਸੀ, ਸਿਗਮੰਡ ਫਰਾਇਡ ਦਾ ਤਕਰੀਬਨ ਮੇਰਾ ਖਿਆਲ ਜਿਹੜੇ ਪੜ੍ਹੇ ਲਿਖੇ ਸੱਜਣ ਆ, ਜਿਹੜੇ ਬੱਚੇ ਮਨੋਵਿਗਿਆਨ ਪੜ੍ਹਦੇ ਨੇ, ਪੂਰੀ ਦੁਨੀਆ 'ਚ ਸਿਗਮੰਡ ਫਰਾਇਡ ਦਾ ਜ਼ਿਕਰ ਹੁੰਦਾ ਹੈ। ਉਸ ਬੰਦੇ ਦੀ ਪੱਧਤੀ ਨੂੰ ਅੱਜ ਸਾਇੰਸ ਨੇ ਕਬੂਲ ਲਿਆ। ਮਨੋਵਿਗਿਆਨ ਜਿਹੜੇ ਰੋਗ ਹੈ ਮਨਾਂ ਦਾ, ਉਹਦਾ ਇਲਾਜ ਕਰਨ ਵਾਲੇ ਜਿਹੜੇ ਮਨੋਵਿਗਿਆਨਿਕ ਨੇ, ਡਾਕਟਰ ਨੇ, ਉਹ ਪੂਰੀ ਪੱਧਤੀ ਹੈ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਉਹਨੇ ਬੰਦੇ ਦੇ ਮਨ ਦੇ ਤਿੰਨ ਹਿੱਸੇ ਦੱਸੇ ਨੇ। ਮਨ ਤਿੰਨ ਤਰ੍ਹਾਂ ਦਾ ਹੈ। ਦੇਖੋ, ਫਿਰ ਅਸੀਂ ਬਾਣੀ ਚੋਂ ਦੇਖਾਂਗੇ, ਇਹ, ਇਹ ਜੇ ਇਹਨੂੰ ਨਹੀਂ ਸਮਝਾਂਗੇ ਤੇ ਸਿਮਰਨ ਕਰਨ ਦੀ ਸਮਝ ਨਹੀਂ ਪੈਣੀ। ਜੇ ਇਸ ਇਆਣੇ ਦੀ ਹਰਕਤ ਦਾ ਪਤਾ ਨਹੀਂ ਲੱਗੇਗਾ ਤੇ ਇਹਦਾ ਇਲਾਜ ਨਹੀਂ ਹੋਣਾ। ਗੁਰੂ ਅੰਗਦ ਦੇਵ ਕਹਿੰਦੇ ਨੇ ਬੰਦਾ ਬਜ਼ੁਰਗ ਹੋ ਜਾਂਦਾ ਹੈ ਪਰ ਦੋਸਤੀ ਇਆਣੇ ਨਾਲ ਪਾਈ ਬੈਠਾ, ਇਹਦੇ ਅੰਦਰ ਦੇ ਕਾਰਜ ਰਾਸ ਕਿਵੇਂ ਆਉਣਗੇ। ਉਹਨੇ ਤਿੰਨ ਮਨ ਕਹੇ ਸਨ, ਕੌਂਸ਼ੀਅਸ, ਸਬ ਕੌਂਸ਼ੀਅਸ ਤੇ ਅਨਕੌਂਸ਼ੀਅਸ। ਅਚੇਤ ਮਨ, ਸੁਚੇਤ ਮਨ, ਅਚੇਤ ਮਨ ਤੇ ਅਵਚੇਤ ਮਨ। ਇਹ ਇਹਨੂੰ ਥੋੜਾ ਜਿਹਾ ਬੇਨਤੀ ਨੂੰ ਸੁਣਿਓ। ਹੁਣ ਜਿੰਨੇ ਅਸੀਂ ਬੈਠੇ ਹਾਂ, ਸਾਡਾ ਜਿਹੜਾ ਸੁਚੇਤ ਮਨ ਹੈ ਉਹ ਕੰਮ ਕਰ ਰਿਹਾ ਹੈ। ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ ਹੋ, ਪਰ ਸੁਣਨ ਦੇ ਬਾਵਜੂਦ ਇੰਨਾ ਚਲਾ ਕੇ ਇਹਨਾਂ ਲਫ਼ਜ਼ਾਂ ਵਿੱਚੋਂ ਫੇਰ ਬਾਹਰ ਚਲਾ ਜਾ ਰਿਹਾ ਹੈ। ਇੰਨਾ ਤੇਜ਼ ਹੈ, ਰੁਕ ਨਹੀਂ ਰਿਹਾ।
ਸੁਚੇਤ ਮਨ ਜਿਹੜਾ ਹੈ, ਇਹ ਬਹੁਤ ਜਾਣਕਾਰੀ ਇਕੱਠੀ ਕਰਦਾ ਹੈ, ਪਰ ਯਾਦ ਰੱਖਿਓ, ਸੁਚੇਤ ਮਨ ਨਾਲੋਂ ਅਚੇਤ ਮਨ ਕੋਲ ਤਾਕਤ ਕਈ ਗੁਣਾ ਜ਼ਿਆਦਾ ਹੈ। ਸਬ ਕੌਂਸ਼ੀਅਸ ਜਿਹਨੂੰ ਕਹਿੰਦੇ, ਜਿਹੜਾ ਅਨਕੌਂਸ਼ੀਅਸ ਹੈ ਉਹਦੇ ਤੱਕ ਤਾਂ ਕੋਈ ਟਾਵਾਂ ਟਾਵਾਂ ਪਹੁੰਚਦਾ। ਇਹ ਉਹਨੇ ਸ਼ਬਦ ਵਰਤੇ, ਮੈਂ ਬਾਣੀ ਚੋਂ ਬੇਨਤੀ ਕਰਾਂਗਾ, ਬਾਣੀ ਨੇ ਕਿਸ ਰੂਪ ਚ ਕਿਹਾ। ਸੁਚੇਤ ਮਨ ਜਿਹੜਾ ਮੈਂ ਬੋਲ ਰਿਹਾ, ਆਪ ਸੁਣ ਰਹੇ, ਪਰ ਕਈ ਵਾਰੀ ਇਹਦੀ ਵੀ ਸੀਮਾ ਹੁੰਦਾ। ਰਾਤ ਨੂੰ ਆਪਾਂ ਸੌਂਦੇ ਆ, ਇਹ ਆਰਾਮ ਕਰਦਾ ਥੋੜਾ ਬਹੁਤਾ, ਪਰ ਅਚੇਤ ਕਦੀ ਆਰਾਮ ਨਹੀਂ ਕਰਦਾ, ਸਬ ਕੌਂਸ਼ੀਅਸ ਕਦੀ ਨਹੀਂ ਕਰਦਾ। ਉਹ ਸਟੋਰ ਇਹਨੂੰ ਸਮਝਣ ਲਈ ਇੱਕ ਉਦਾਹਰਨ ਦਿੰਦਾ ਬੜੀ ਸੋਹਣੀ। ਉਹ ਕਹਿੰਦਾ ਦੇਖੋ, ਸਾਡੀ ਬਾਡੀ 'ਚ ਸਬ ਕੌਂਸ਼ੀਅਸ ਮਾਈਂਡ ਵਰਕ ਕਰਦਾ। ਜਦੋਂ ਉਹਨੂੰ ਕੌਂਸ਼ੀਅਸ ਮਾਈਂਡ, ਸੁਚੇਤ ਮਨ ਕਹਿੰਦਾ ਵੀ ਤੂੰ ਆਹ ਕੰਮ ਕਰ, ਪਰ ਇਹ ਬੋਲਦਾ ਕੋਈ ਨਹੀਂ, ਅੰਦਰ ਅੰਦਰ ਚੱਲੀ ਜਾਂਦਾ। ਉੱਥੇ ਇੱਕ ਉਦਾਹਰਨ ਦਿੰਦਾ, ਉਹ ਕਹਿੰਦਾ ਮੰਨ ਲਓ ਕਿ ਅਸੀਂ ਕਿਸੇ ਬੰਦੇ ਦਾ ਨਾਮ ਚੇਤੇ ਕਰ ਰਹੇ ਹਾਂ, ਕਿਸੇ ਜਗ੍ਹਾ ਦਾ ਨਾਮ ਚੇਤੇ ਕਰ ਰਹੇ ਹਾਂ, ਅਸੀਂ ਉਹਦੇ ਜਾਣਕਾਰ ਵੀ ਹਾਂ, ਸਾਨੂੰ ਕੋਈ ਪੁੱਛ, ਗੱਲ ਬਰੀਕ ਕੇ ਸਮਝ ਪਏਗੀ, ਇਹਨੂੰ ਐਵੇਂ ਸੱਟ ਨਾ ਪਾਇਓ, ਕਿਉਂਕਿ ਸਾਰੀ ਸਾਧਨਾ ਮਨ ਦੀ ਏ। ਜਿੰਨੀ ਦੇਰ ਤੱਕ ਮਨ ਨਹੀਂ ਸਾਧਿਆ ਜਾਂਦਾ, ਅੰਦਰ ਨਹੀਂ ਜੇ ਸਾਧਿਆ ਜਾਣਾ। ਜਿੰਨੀ ਦੇਰ ਤੱਕ ਮਨ ਨਹੀਂ ਜਿੱਤਿਆ ਜਾਂਦਾ, ਉਨੀ ਦੇਰ ਤੱਕ ਇੱਛਾਵਾਂ ਨਹੀਂ ਜਿੱਤੀਆਂ ਜਾਣੀਆਂ। ਆਈ ਪੰਥੀ ਸਗਲ ਜਮਾਤੀ। ਆਈ ਪੰਥੀ ਦਾ ਅਰਥ ਹੈ ਕਿ ਜੋਗੀਆਂ ਦੇ ਬਾਰਾਂ ਪੰਥ ਨੇ, ਉਹਨਾਂ ਵਿੱਚੋਂ ਆਈ ਪੰਥੀ ਸਭ ਤੋਂ ਸ਼੍ਰੋਮਣੀ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਮਨ ਜੀਤੈ, ਮਨ ਜਿੱਤ ਲਿਆ, ਦੁਨੀਆ ਜਿੱਤੀ ਗਈ। ਬਾਬਾ ਸਾਹਿਬ ਨੇ ਇਹਨੂੰ ਕਿਹਾ, ਆਪ ਸਵਾਰੈ ਮਨ ਸਵਾਰ ਲੈ, ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਮੈਂ ਬੇਨਤੀ ਕਰਾਂ, ਅਸੀਂ ਕਿਸੇ ਦੇ ਜਾਣਕਾਰ ਹਾਂ, ਸਾਨੂੰ ਪੁੱਛ ਲਿਆ ਗਿਆ ਵੀ ਫਲਾਣੇ ਬੰਦੇ ਦਾ ਨਾਮ ਕੀ ਹੈ। ਸਾਡਾ ਜਿਹੜਾ ਸੁਚੇਤ ਮਨ ਏ, ਉਹਦੇ ਚ ਭਾਰ ਇੰਨਾ, ਇੰਨੀ ਕੁ ਸਮੱਗਰੀ ਇਕੱਠੀ ਕੀਤੀ ਪਈ ਏ, ਉਹਨੂੰ ਚੇਤੇ ਨਹੀਂ ਆ ਰਿਹਾ। ਅਸੀਂ ਫਿਰ ਇੱਕ ਸ਼ਬਦ ਵਰਤਨੇ ਆ, ਉਹ ਯਾਰ ਮੈਨੂੰ ਤਾਂ ਭੁੱਲ ਗਿਆ, ਮੇਰੇ ਮੂੰਹ ਚ ਆਉਂਦਾ ਪਿਆ ਪਰ ਮੈਨੂੰ ਸਮਝ ਨਹੀਂ ਪੈਂਦੀ ਪਈ। ਉਹਦਾ ਇੱਕ ਕਾਰਨ ਹੈ, ਕਿਉਂਕਿ ਸਾਡੇ ਮਾਈਂਡ ਉੱਤੇ ਇੰਨਾ ਕੁ ਲੋਡ ਪੈ ਜਾਂਦਾ ਹੈ, ਇੰਨਾ ਕੁ ਸੁਚੇਤ ਮਨ ਉੱਤੇ ਭਾਰ ਪੈ ਜਾਂਦਾ ਹੈ, ਬੰਦੇ ਦਾ ਇਹ ਮਨ ਵਰਕ ਕਰਨਾ ਆਹਿਸਤਾ ਆਹਿਸਤਾ ਸ਼ੁਰੂ ਕਰ ਦਿੰਦਾ। ਜਿੰਨਾ ਜ਼ਿਆਦਾ ਲੋਡ ਪਏਗਾ, ਕੰਮ ਕੀ ਕਰੇਗਾ? ਤੇ ਚੇਤੇ ਰੱਖਿਓ, ਪਤਾ ਨਹੀਂ ਕਿੰਨਾ ਕੁ ਕਚਰਾ ਅਸੀਂ ਇਕੱਠਾ ਕਰੀ ਬੈਠੇ। ਅਸੀਂ ਦਾ ਅਰਥ ਮੈਂ ਆਪਣੀ ਗੱਲ ਕਰਨਾ, ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ, ਜਾਣਕਾਰੀ ਉਹਨਾਂ ਦੀ ਵੀ ਅੰਦਰ ਇਕੱਠੀ ਕਰੀ ਬੈਠੇ। ਜਿਨ੍ਹਾਂ ਨੂੰ ਜ਼ਿੰਦਗੀ 'ਚ ਕਦੀ ਮਿਲਣਾ ਨਹੀਂ, ਉਹਨਾਂ ਬਾਰੇ ਵੀ ਸੋਚੀ ਜਾਂਦੇ ਆ ਕਿਦਣ ਮਰੇਗਾ, ਕਿਉਂਕਿ ਪਤਾ ਨਹੀਂ ਕਿੰਨਾ ਕੁ ਕਚਰਾ ਇਹ 'ਚ ਇਕੱਠਾ ਹੋਇਆ ਹੈ। ਤੇ ਜਦੋਂ ਨਾਮ ਵਾਲੇ ਪਾਸੇ ਚੱਲਦੇ ਹੋ, ਸਾਰੇ ਕਚਰੇ ਦੀ ਬੋ ਅੰਦਰੋਂ ਆਉਂਦੀ।
ਪੜ੍ਹਦਾ ਸੁਖਮਨੀ ਸਾਹਿਬ ਹੁੰਦਾ ਹੈ ਤੇ ਚੇਤੇ ਰੱਖਿਓ, ਗੱਲਾਂ ਉਹਨਾਂ ਨਾਲ ਕਰਦਾ ਜਿਨ੍ਹਾਂ ਨਾਲ ਦੁਸ਼ਮਣੀ ਹੁੰਦੀ। ਇਹ ਇਹ ਸੱਚੀ ਜੇ। ਪੜ੍ਹਦਾ ਪਿਆ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ, ਤੇ ਨਾਲ ਕਹੀ ਜਾਂਦਾ ਜੇ ਗਵਾਂਢੀ ਦੀ ਦੁਕਾਨ ਨੂੰ ਅੱਗ ਲੱਗ ਜਾਣਾ, ਮੇਰੀ ਦੁਕਾਨ ਬੜੀ ਚੱਲੇ। ਮੈਂ ਬੇਨਤੀ ਕਰਾਂਗਾ ਇਹਨੂੰ, ਇਹ ਸੱਚ ਜੇ। ਮਨ ਕੀ ਕੁਝ ਭਰੀ ਬੈਠਾ, ਹੁਣ ਇਹਨੂੰ ਸਮਝ ਕੋਈ ਨਹੀਂ। ਇਹ ਕਹਿੰਦਾ ਮੈਨੂੰ ਮੂੰਹ 'ਚ ਘੁੰਮ ਰਿਹਾ, ਮੈਨੂੰ ਯਾਦ ਨਹੀਂ ਆ ਰਿਹਾ। ਫਿਰ ਕਹਿੰਦਾ ਚਲੋ ਕੋਈ ਨਹੀਂ, ਕੰਮ ਕਰੋ, ਆਪਣੇ ਆਪ ਯਾਦ ਆ ਜਾਏਗਾ। ਅਸਲ 'ਚ ਜਿਹੜਾ ਸੁਚੇਤ ਮਨ ਹੈ, ਉਹਨੇ ਅਚੇਤ ਮਨ ਨੂੰ ਅੰਦਰੇ ਅੰਦਰ ਫੁਰਨਾ ਦੇ ਦਿੱਤਾ, ਖਿਆਲ ਦੇ ਦਿੱਤਾ ਵੀ ਫਲਾਣੇ ਬੰਦੇ ਬਾਰੇ ਪੁੱਛਦੇ ਉਹਦਾ ਨਾਮ ਕੀ। ਸੁਚੇਤ ਮਨ ਆਪਣਾ ਕੰਮ ਕਰੀ ਜਾਂਦਾ ਹੈ, ਸਬ ਕੌਂਸ਼ੀਅਸ ਆਪਣੇ ਸਟੋਰ ਨੂੰ ਫੋਲਦਾ ਹੈ ਕਿ ਉਹ ਇੱਕੋ ਦਮ ਉਹ ਵਰਕ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਕੰਮ ਕਰਦਿਆਂ ਕਰਦਿਆਂ ਕਹਿੰਦੇ ਹਾਂ ਫਲਾਣੇ ਬੰਦੇ ਦਾ ਇਹ ਨਾਮ ਐਵੇਂ ਚੇਤੇ ਨਹੀਂ ਆਇਆ। ਸਬ ਕੌਂਸ਼ੀਅਸ ਨੇ, ਅਚੇਤ ਮਨ ਨੇ ਉਸ ਨਾਮ ਨੂੰ ਸੁਚੇਤ ਨੂੰ ਦੇ ਦਿੱਤਾ, ਕਿਉਂਕਿ ਸੁਚੇਤ ਦੇ ਜਿਤਨੇ ਵੀ ਖਿਆਲ ਨੇ ਉਹ ਅਚੇਤ ਵਿੱਚ ਨੇ। ਇਸੇ ਕਰਕੇ ਕਿਹਾ ਜਾਂਦਾ ਹੈ ਸੁਚੇਤ ਮਨ ਵਿੱਚ ਰੱਬ ਦੀ ਬੰਦਗੀ ਕਰੋ। ਇਹ ਸਬ ਕੌਂਸ਼ੀਅਸ ਵਿੱਚ, ਅਨਕੌਂਸ਼ੀਅਸ ਵਿੱਚ ਚਲੀ ਜਾਏ। ਸੱਚ ਐਵੇਂ ਕਿ ਅਵਚੇਤ ਮਨ ਵਿੱਚ ਗਿਆ ਹੋਇਆ ਨਾਮ, ਬੰਦਾ ਵਾਹਿਗੁਰੂ ਜ਼ਬਾਨ ਤੋਂ ਨਾਮ ਹੀ ਬੋਲੇ, ਆਪਣੇ ਆਪ ਉਹਦੇ ਅੰਦਰ ਪ੍ਰਮਾਤਮਾ ਦਾ ਨਾਮ ਚੱਲੀ ਜਾਂਦਾ। ਉਹ ਅਸਲ ਚ ਸਮਝੀ ਇਹਨੂੰ ਗੁਰਬਾਣੀ ਨੇ ਤਲ ਹੀਲ ਕੇ। ਮੈਂ ਫਿਰ ਅਰਜ਼ ਕਰਾਂਗਾ, ਸੱਚ ਇਹ ਜੇ ਜਿਹੜੇ ਗੂੜ ਵਿਸ਼ੇ ਨੇ ਉਹਦੀ ਕਥਾ ਨਾ ਕੋਈ ਕਰਦਾ ਤੇ ਨਾ ਕੋਈ ਸੁਣਨ ਨੂੰ ਤਿਆਰ ਹੈ। ਨਾਮ ਦੀ ਕਥਾ ਕਿੰਨਾ ਕੁ ਸੁਣ ਲੈਣਗੇ ਜੀ? ਮੈਂ ਹੁਣੇ ਕੋਈ ਚਟਪਟੀ ਗੱਲ ਕਰਾਂ, ਤੁਸੀਂ ਕਹਿਣਾ ਕਮਾਲ ਹੋ ਗਈ। ਆਤਮਾ ਕੀ ਹੈ ਗੁਰਬਾਣੀ ਮੁਤਾਬਕ? ਇਹ ਮੈਂ ਪਿਛਲੇ ਦਿਨੀ ਵੀ ਕਿਹਾ ਜੀ, ਗੁਰੂ ਨਾਨਕ ਸਾਹਿਬ ਦਾ ਪੁਰਬ ਆਉਂਦਾ, ਮੇਰਾ ਖਿਆਲ ਹੈ ਤਿੰਨ ਪੌੜੀਆਂ ਘਸਾ ਦਿੱਤੀਆਂ ਪੜ੍ਹ ਪੜ੍ਹ ਕੇ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਵਾ। ਫਿਰ ਬਾਬਾ ਗਿਆ ਬਗਦਾਦ ਨੂੰ, ਇੱਕ ਬਾਬਾ ਆਕਾਰ ਰੂਪ, ਦੂਜਾ ਰਬਾਬੀ ਮਰਦਾਨਾ। ਮੈਂ ਇੱਕ ਬੇਨਤੀ ਕਰਾਂਗਾ ਗੁਰਮੁਖੋ, ਉੱਨੀ ਰਾਗਾਂ 'ਚ ਗੁਰੂ ਨਾਨਕ ਸਾਹਿਬ ਦੇ ਬੋਲ ਨੇ। ਮੇਰੇ ਮਨ 'ਚ ਇੱਕ ਦਿਨ ਆਇਆ ਕਿ ਸ਼ਬਦ ਆਉਂਦਾ, ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਉਡੈ ਨ ਹੰਸ ਨ ਕੰਧ ਛੀਜੈ। ਇਹ ਮਾਰੂ ਰਾਗ ਦਾ ਸ਼ਬਦ ਹੈ। ਹਾਂਜੀ, ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ। ਇਹ ਇਹ ਕਸੂਰ ਤੁਹਾਡਾ ਜੇ ਅਸੀਂ ਮਿਹਨਤ ਤਾਂ ਨਹੀਂ ਕਰਦੇ ਕਿਉਂਕਿ ਤੁਸੀਂ ਸਾਨੂੰ ਪੁੱਛਦੇ ਕੋਈ ਨਹੀਂ। ਮੈਂ ਵੀ ਇਹ ਸ਼ਬਦ ਪੜ੍ਹਨਾ, ਦੂਜੇ ਨੇ ਉਹੀ ਪੜ੍ਹਨਾ, ਤੀਜੇ ਨੇ ਉਹੀ ਪੜ੍ਹਨਾ, ਤੁਸੀਂ ਸਾਰਿਆਂ ਦਾ ਸੁਣੀ ਜਾਣਾ। ਪਰ ਜੇ ਸਰੋਤਾ ਸੂਝਵਾਨ ਹੋ ਕੇ ਕਹੇ ਕਿ ਭਾਈ ਸਾਹਿਬ ਜੀ ਸਾਨੂੰ ਇਹ ਸਬਜੈਕਟ ਦੀ ਕਥਾ ਸੁਣਾਓ, ਅਗਲਾ ਮਿਹਨਤ ਕਰਕੇ ਵੀ ਆਏ ਵੀ ਮੈਂ ਵਾਕਈ ਸੁਣਨਾ, ਤੇ ਜੇ ਬੰਦਾ ਮਿਹਨਤ ਕਰਕੇ ਆਏ ਅਗਲੇ ਦਾ ਪਾਤਰ ਹੀ ਉਹਨਾਂ ਨਾਲ ਹੋਈ ਜਾਏਗਾ ਕਿੱਥੇ? ਇਹੀ ਕਾਰਨ ਕਿ ਸਾਡੇ ਸਿੱਖਾਂ 'ਚ ਖਿਮਾ ਕਰਿਓ ਕਿਉਂ ਲੋਕੀ ਖੱਬੇ ਸੱਜੇ ਜਾਣ ਲੱਗ ਪਏ ਆ ਕਿ ਸਪਿਰਚੁਅਲਿਟੀ ਦੀ ਗੱਲ ਘੱਟ ਹੋ ਰਹੀ ਹੈ, ਅਸੀਂ ਸੰਪਰਦਾ ਦੀ ਗੱਲ ਜ਼ਿਆਦਾ ਕਰ ਰਹੇ ਹਾਂ।
ਸੰਪਰਦ ਮੈਨੂੰ ਕੇਸ ਰੱਖਣੇ ਚਾਹੀਦੇ ਨੇ, ਬਿਲਕੁਲ ਸਿੱਖ ਲਈ ਜ਼ਰੂਰੀ, ਅੰਮ੍ਰਿਤ ਛਕਣਾ ਹੈ। ਇਹਨੂੰ ਕਈ ਸੱਜਣ ਕਹਿੰਦੇ ਨੇ ਤਾਂ ਆਰਐਸ ਦੀ ਬੋਲੀ, ਉਹ ਨਹੀਂ, ਮੇਰੀ ਅਰਜ਼ ਜੇ ਜੇ ਮੈਂ ਬਾਹਰੋਂ ਸਾਰਾ ਧਰਮ ਦਾ ਭੇਖ ਬਣਾ ਲਿਆ, ਮੇਰੇ ਅੰਦਰ ਧਰਮ ਕੋਈ ਨਹੀਂ। ਤੇ ਗੁਰੂ ਗੋਬਿੰਦ ਸਿੰਘ ਖੁਦ ਕਹਿੰਦੇ ਨੇ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋਲੀਨ। ਬਾਬਾ ਜੀ ਕਹਿੰਦੇ, ਧਰੇ ਕੇਸ ਪੌਲ ਬਿਨਾ ਭੇਖੀ ਮੂੜਾ ਸਿੱਖ, ਮੇਰੇ ਦਰਸ਼ਨ ਨਾਹਿ ਤਿਸ ਪਿਆਪੀ ਤਿਆਗੈ ਭਿੱਖ। ਮੇਰੀ ਫਿਰ ਬੇਨਤੀ ਸੁਣੋ ਕਿ ਜਿੰਨੀ ਦੇਰ ਤੱਕ ਅਸੀਂ ਅੰਦਰ ਨੂੰ ਸਮਝ ਨਹੀਂ ਰਹੇ, ਨਾਮ ਕੀ ਹੈ, ਸਿਮਰਨ ਕੀ। ਅੱਜ ਬੜੇ ਸੋਹਣੇ ਇੱਕ ਸਵਾਲ ਕੀਤੇ, ਗੁਰ ਕੀ ਤੇ ਪਰਮੇਸ਼ਰ ਕੀ, ਸਵਾਦ ਆਇਆ ਗੱਲ ਕਰਨ ਦਾ। ਮੈਂ ਫਿਰ ਅਰਜ਼ ਕਰਾਂਗਾ, ਆਤਮਾ ਕੀ ਹੈ, ਨਾਮ ਕੀ ਹੈ, ਸਿਮਰਨ ਕੀ ਹੈ, ਅਨਹਦ ਸ਼ਬਦ ਕੀ ਹੈ। ਹੁਣ ਮੈਂ ਚਲੋ ਇੱਕ ਤੁਹਾਨੂੰ ਤੁਕ ਸੁਣਾਈ ਹੈ, ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ। ਮੀਨ ਦਾ ਅੱਖਰੀ ਅਰਥ ਹੈ ਮੱਛੀ, ਚਪਲ ਦਾ ਅਰਥ ਚੰਚਲ, ਜੁਗਤ ਦਾ ਅਰਥ ਹੈ ਤਰੀਕਾ। ਇਹ ਵੀ ਮਨ ਨਾਲ ਸੰਬੰਧਿਤ ਹੈ। ਮੀਨ ਕੀ ਚਪਲ ਸਿਉ, ਮੈਂ ਵਿਸ਼ੇ ਤੋਂ ਦੂਰ ਨਹੀਂ ਜਾਵਾਂਗਾ, ਮੈਂ ਇਆਣੇ ਦੇ ਅਰਥ ਕੀਤਾ ਮਨ। ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਉਡੈ ਨ ਹੰਸ ਨਹਿ ਕੰਧ ਛੀਜੈ। ਸਾਡੇ ਟੀਕਾਕਾਰਾਂ ਨੇ ਅਰਥ ਕੀਤੇ ਨੇ ਕਿ ਮੱਛੀ ਮਛਲੀ ਜੈਸਾ ਚੰਚਲ ਮਨ, ਉਹਨੂੰ ਜੁਗਤ ਨਾਲ ਵਸ ਵਿੱਚ ਕਰ ਲਈਏ, ਅੰਦਰ ਵਾਲਾ ਮਨਵਾ ਹੰਸ ਭਟਕੇਗੀ ਨਹੀਂ ਆਤਮਾ, ਤੇ ਤੇਰੇ ਸਰੀਰ ਨੂੰ ਇਸ ਕੰਧ ਨੂੰ ਵਾਸ਼ਨਾ ਵਕਾਰ ਨਹੀਂ ਖਾਣਗੇ। ਇਹ ਸੁਣੋ, ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ। ਫਿਰ ਸੁਣੋ ਇਸ ਗੱਲ ਨੂੰ, ਮੈਂ ਇਹਦੇ ਅਰਥ ਥੋੜੇ ਜਿਹਾ ਹਟ ਕੇ ਕਰਨ ਲੱਗਾ ਅੱਜ। ਮੱਛੀ ਜੈਸਾ ਚੰਚਲ ਮਨ, ਇਹਨੂੰ ਜੁਗਤ ਦੇ ਨਾਲ ਵਸ ਵਿੱਚ ਕਰ ਲੈ, ਪਰ ਇਹ ਨਹੀਂ ਦੱਸਿਆ ਜੁਗਤ ਕਿਹੜੀ। ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਉਡੈ ਨਾ ਹੰਸ, ਤੇਰਾ ਅੰਦਰ ਭਟਕੇਗਾ ਨਹੀਂ। ਨਹਿ ਕੰਧ ਛੀਜੈ, ਜਿਹੜੀ ਤੇਰਾ ਆ ਸਰੀਰ ਕੰਧ ਇਹ ਛਿੱਜੇਗੀ ਨਹੀਂ, ਖਰਾਬ ਨਹੀਂ ਹੋਵੇਗੀ। ਪਰ ਇਹ ਮੀਨ ਕੀ ਚਪਲ ਸਿਉ ਕੀ ਮੱਛੀ ਦੀ ਚੰਚਲਤਾ। ਸਭ ਨੇ ਅਰਥ ਕੀਤੇ ਜੀ, ਤੁਸੀਂ ਇੱਥੇ ਦੇਖ ਸਕਦੇ ਹੋ, ਫੋਨ ਤੁਹਾਡੇ ਕੋਲ ਨੇ। ਇਹਦੇ ਅਰਥ ਕੀਤੇ ਨੇ ਡਾਕਟਰ ਭਾਈ ਸ਼ੇਰ ਸਿੰਘ ਜੀ ਕਸ਼ਮੀਰ ਵਾਲੇ ਹੋਏ। ਮੀਨ ਕੀ ਚਪਲ ਸਿਉ ਕੀ ਅਰਥ? ਉਹ ਕਹਿੰਦੇ ਨੇ ਕਿ ਕਸ਼ਮੀਰ ਵਿੱਚ ਉਹ ਇੱਕ ਚਸ਼ਮੇ ਦੇ ਕਿਨਾਰੇ ਤੇ ਖਲੋਤੇ ਸਨ ਤੇ ਉਹਦੇ ਵਿੱਚੋਂ ਨਿੱਕੀਆਂ ਨਿੱਕੀਆਂ ਮਛਲੀਆਂ ਨਿਕਲ ਰਹੀਆਂ ਨੇ, ਮੱਛੀਆਂ। ਤੁਸੀਂ ਕਦੀ ਧਿਆਨ ਨਾਲ ਦੇਖਿਓ, ਜਿੱਥੋਂ ਪਾਣੀ ਪ੍ਰਵਾਹਿਤ ਹੁੰਦਾ ਹੈ, ਕਈ ਵਾਰੀ ਇੰਨਾ ਤੇਜ਼ ਪਾਣੀ ਹੁੰਦਾ, ਮੱਛੀ ਉਹਦੇ ਨਾਲ ਹੀ ਚਲੀ ਜਾਂਦੀ, ਪ੍ਰਵਾਹ ਜਾਂਦੀ, ਰੁੜ ਜਾਂਦੀ।
ਉਹ ਕਹਿੰਦੇ ਨੇ ਮੈਂ ਦੇਖ ਰਿਹਾ ਚਸ਼ਮੇ ਚੋਂ ਪਾਣੀ ਤੇਜ਼ੀ ਨਾਲ ਨਿਕਲ ਰਿਹਾ ਤੇ ਮੱਛੀ ਉਸ ਪਾਣੀ ਦੇ ਵਿੱਚ ਪ੍ਰਵਾਹਿਤ ਹੋ ਗਈ, ਰੁੜ ਗਈ। ਤੇ ਇੰਜ ਲੱਗਾ ਵੀ ਹੁਣ ਮੱਛੀ ਵਾਪਸ ਨਹੀਂ ਆਏਗੀ, ਗਈ। ਕਹਿੰਦੇ ਨੇ ਕਮਾਲ ਦੀ ਗੱਲ, ਉਹ ਮੱਛੀ ਕਿੰਨਾ ਦੂਰ ਚਲੀ ਗਈ ਪਾਣੀ ਦੇ ਬਹਾਵ ਨਾਲ, ਪ੍ਰਵਾਹ ਨਾਲ ਰੁੜ ਕੇ। ਆਪਣੀ ਉਹ ਫੀਡ ਲੈ ਕੇ ਉਹਨੇ ਪੁੱਠੀ ਤਾਰੀ ਮਾਰੀ। ਕਦੀ ਤੁਸੀਂ ਦੇਖਿਓ ਧਿਆਨ ਨਾਲ, ਜਿੱਥੋਂ ਪਾਣੀ ਆਉਂਦਾ ਮੱਛੀ ਉਹਦੇ ਨਾਲ ਵਾਹ ਜਾਂਦੀ ਏ, ਰੁੜ ਜਾਂਦੀ ਏ, ਪਰ ਜਦੋਂ ਉਹ ਪੁੱਠੀ ਆਉਂਦੀ ਏ ਉਸੇ ਪਾਣੀ ਨੂੰ ਚੀਰ ਕੇ ਦੁਬਾਰਾ ਫਿਰ ਉੱਥੇ ਆ ਜਾਂਦੀ ਜਿੱਥੋਂ ਪਾਣੀ ਨਿਕਲਦਾ ਹੈ। ਕਦੀ ਤੁਸੀਂ ਦੇਖਿਓ ਮੱਛੀ ਬੈਕ ਆਉਂਦੀ। ਉਹ ਕਹਿੰਦਾ ਆਪਣੇ ਮਨ ਨੂੰ ਮੱਛੀ ਦੀ ਤਰ੍ਹਾਂ ਕਾਬੂ ਕਰ। ਮੱਛੀ ਪਾਣੀ ਦੇ ਸੋਮੇ ਤੋਂ ਇੰਜ ਲੱਗਦਾ ਇਹ ਰੁੜ ਗਈ, ਪਰ ਕਿੰਨੀ ਦੂਰ ਜਾ ਕੇ ਫਿਰ ਬੈਕ ਆਉਂਦੀ ਏ ਪਾਣੀ ਦੇ ਵਿਪਰੀਤ। ਪਹਿਲਾਂ ਪਾਣੀ ਦੇ ਨਾਲ ਰੁੜ ਗਈ, ਫਿਰ ਪਾਣੀ ਦੇ ਵਿਪਰੀਤ ਆਈ, ਉਹ ਸੋਮੇ ਤੱਕ ਪਹੁੰਚ ਗਈ। ਕਹਿੰਦੇ ਨੇ ਤੂੰ ਮੱਛੀ ਦੀ ਤਰ੍ਹਾਂ ਮਨ ਕਾਬੂ ਕਰ। ਦਿਨੇ ਇੰਜ ਲੱਗੇ ਵੀ ਤੂੰ ਕੰਮਕਾਰ ਕਰਦਾ ਹਰ ਕੰਮ ਵਿੱਚ ਪ੍ਰਵਾਹਿਤ ਹੋ ਜਾ, ਪਰ ਜਦੋਂ ਤੂੰ ਨਿਤਨੇਮ ਕਰੇ ਮੱਛੀ ਦੀ ਤਰ੍ਹਾਂ ਇਸ ਤਰ੍ਹਾਂ ਸੁਰਤ ਨੂੰ ਬੈਕ ਲੈ ਕੇ ਆ, ਜਿਸ ਸੋਮੇ ਨਾਲ ਤੂੰ ਵਿਛੜਿਆ ਉਸ ਸੋਮੇ ਨਾਲ ਫਿਰ ਦੁਬਾਰਾ ਜੁੜ ਜਾ। ਮੱਛੀ ਬੈਕ ਆਉਂਦੀ। ਹੁਣ ਇਹ ਬੜੇ ਗਹਿਰੇ ਅਰਥ ਨੇ। ਮੈਂ ਫਿਰ ਅਰਜ਼ ਕਰਾਂਗਾ ਕਿ ਸੱਚ ਇਹ ਜੇ ਸਾਡਾ ਅਚੇਤ ਮਨ ਸਟੋਰ ਹੈ, ਇਹਦੇ ਵਿੱਚ ਪਿਛਲੇ ਜਨਮ ਦੀਆਂ ਯਾਦਾਂ ਵੀ ਨੇ, ਜਿਹੜਾ ਅਨਕੌਂਸ਼ੀਅਸ ਹੈ। ਪਿਆਰਿਓ, ਜਦੋਂ ਕਿਤੇ ਉੱਥੇ ਸਿਮਰਨ ਚਲਾ ਜਾਏ, ਉਹਨੂੰ ਬਾਬਾ ਜੀ ਨੇ ਤਲ ਕੀਲ ਕਿਹਾ, ਉੱਥੇ ਸਿਮਰਨ ਚਲਾ ਜਾਏ, ਫਿਰ ਬੰਦਾ ਭਾਵੇਂ ਜ਼ਬਾਨ ਤੋਂ ਨਾ ਵੀ ਬੋਲੇ ਨਾ, ਬਿਨਾਂ ਬੋਲਣ ਤੋਂ ਵੀ ਅੰਦਰ ਨਾਮ ਚੱਲਦਾ ਹੈ। ਅਸੀਂ ਇਸ ਕਰਕੇ ਬੋਲਨੇ ਆ ਸਾਡਾ ਬੋਲਣਾ ਬੰਦ ਹੋ ਜਾਏ। ਵਾਹਿਗੁਰੂ ਇਸ ਕਰਕੇ ਕੂਕਨੇ ਆ ਕਿ ਚੁੱਪ ਕਰਨ ਦੀ ਜਾਂਚ ਆ ਜਾਏ। ਜਿਸ ਬੰਦੇ ਦੇ ਅੰਦਰ, ਮੈਂ ਫਿਰ ਸੁਣੋ ਗੱਲ, ਸਿੱਧੀ ਜੀ ਗੱਲ, ਮੈਂ ਬੜੇ ਸਰਲ ਜਿਹੇ ਅਰਥ ਕਰਾਂਗਾ, ਹੈ ਥੋੜਾ ਜਿਹਾ ਵਿਖਮ ਹੈ ਜੇ ਸਬਜੈਕਟ। ਅਸੀਂ ਰੋਟੀ ਖਾਂਦੇ ਹਾਂ, ਜਬਾੜਾ ਕਿਉਂ ਹਿਲਾਉਂਦੇ ਹਾਂ? ਦਸ ਮਿੰਟ ਰੋਟੀ ਖਾਂਦੇ ਹਾਂ, ਦੰਦ ਹਿਲਦੇ ਨੇ ਨਾ, ਜਬਾੜਾ ਹਿਲਦਾ ਹੈ, ਜੀਭ ਸਵਾਦ ਲੈਂਦੀ। ਦਸ ਮਿੰਟ ਤੋਂ ਬਾਅਦ ਤਾਂ ਮੂੰਹ ਨਹੀਂ ਹਿਲਾਉਂਦੇ ਨਾ, ਬਾਡੀ ਨੂੰ ਐਨਰਜੀ ਮਿਲ ਜੀ ਮਿਲ ਗਈ ਅੱਠ ਘੰਟੇ ਲਈ। ਦਸ ਮਿੰਟ ਤਾਂ ਜਬਾੜਾ ਹਿੱਲਿਆ, ਮੂੰਹ ਨੇ ਤਾਂ ਕੰਮ ਕੀਤਾ ਵੀ ਚੌਵੀ ਘੰਟੇ ਦੀ ਐਨਰਜੀ ਮਿਲ ਜਾਏ। ਵਾਰ-ਵਾਰ ਮੂੰਹ ਹਿਲਾਉਣ ਦੀ ਲੋੜ ਨਹੀਂ। ਮੈਂ ਇੱਕ ਬੇਨਤੀ ਕਰਾਂਗਾ, ਅਸੀਂ ਮੂੰਹ ਤੋਂ ਵਾਹਿਗੁਰੂ ਤਾਂ ਬੋਲਨੇ ਆ, ਇਹ ਐਨਰਜੀ ਇੰਨੀ ਅੰਦਰ ਚਲੀ ਜਾਏ, ਜੇ ਮੂੰਹ ਚੁੱਪ ਵੀ ਰਹੇ ਤੇ ਐਨਰਜੀ ਆਪਣੇ ਆਪ ਹੀ ਕੰਮ ਕਰਦੀ।